ਜ਼ਿੰਦਗੀ ਜੀਣਾ ਕੋਈ ਆਸਾਨ ਕੰਮ ਨਹੀਂ, ਇੱਥੇ ਹਰ ਰੋਜ਼ ਮਰਨਾ ਪੈਂਦਾ ਹੈ ਇੱਕ ਦਿਨ ਜਿਉਣ ਦੇ ਲਈ। ਪੂਜਾ ਦੀ ਇਹ ਕਹਾਣੀ ਹੈ ਜਿਸ ਦਾ ਵਿਆਹ ਗੁਰਮੀਤ ਦੇ ਨਾਲ ਤਾਂ ਹੋ ਗਿਆ, ਪਰ ਵਿਆਹ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਉਸ ਨੂੰ ਇਹੋ ਜਿਹੀਆਂ ਮੁਸ਼ਕਿਲਾਂ ਆਈਆਂ ਕਿ ਲੋਕਾਂ ਨੇ ਉਸ ਨੂੰ ਤੋੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰ ਇਹ ਕੁੜੀ ਦੀ ਹਿੰਮਤ ਹੀ ਸੀ ਕਿ ਅੱਜ ਉਹ ਇੱਕ ਪੁੱਤ ਨੂੰ ਵੀ ਜਨਮ ਦੇ ਚੁੱਕੀ ਹੈ, ਘਰ-ਬਾਰ ਨੂੰ ਇਕੱਲੇ ਸਾਂਭਦੀ ਹੈ। ਕਿਸੇ ਨੇ ਉਸ ਦਾ ਸਾਥ ਨਹੀਂ ਦਿੱਤਾ, ਪਰ ਫਿਰ ਵੀ ਉਹ ਅੱਜ ਜ਼ਿੰਦਗੀ ਦੇ ਵਿੱਚ ਖੁਸ਼ ਹੈ। ਹਾਲਾਂਕਿ ਬਹੁਤ ਵਾਰ ਇੰਜ ਹੁੰਦਾ ਹੈ ਕਿ ਉਹ ਆਪਣੇ ਆਪ ਨੂੰ ਘਰ ਦੇ ਵਿੱਚ ਬੰਦ ਕਰਕੇ ਰੱਖ ਲੈਂਦੀ ਹੈ, ਪਰ ਉਸ ਦਾ ਪਤੀ ਉਸ ਨੂੰ ਸਮਝਾਉਂਦਾ ਹੈ ਕਿ ਤੈਨੂੰ ਬਾਹਰ ਨਿਕਲਣਾ ਚਾਹੀਦਾ ਹੈ ਦੁਨੀਆ ਦੀ ਪਰਵਾਹ ਕੀਤੇ ਬਿਨਾਂ। ਪੂਜਾ ਜਦੋਂ 6 ਮਹੀਨੇ ਦੀ ਸੀ ਤਾਂ ਉਸ ਨੂੰ ਬੁਖਾਰ ਹੋਇਆ। ਉਸੇ ਹਾਲਤ ਦੇ ਵਿੱਚ ਡਾਕਟਰ ਨੇ ਉਸ ਨੂੰ ਇੰਜੈਕਸ਼ਨ ਲਗਾ ਦਿੱਤਾ ਅਤੇ ਉਹ ਕੁੜੀ ਪੋਲੀਓ ਦਾ ਸ਼ਿਕਾਰ ਹੋ ਗਈ। ਆਪਰੇਟ ਵੀ ਕਰਵਾਇਆ ਗਿਆ, ਪਰ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਉਸ ਦੇ ਪੈਰ ਦੀ ਗਲਤ ਨਸ ਵੱਢ ਦਿੱਤੀ ਗਈ, ਜਿਸ ਤੋਂ ਬਾਅਦ ਸਾਰੀ ਜ਼ਿੰਦਗੀ ਉਹ ਇਸੇ ਨੂੰ ਹੀ ਝੇਲਦੀ ਆ ਰਹੀ ਹੈ। ਸਕੂਲ ਦੇ ਵਿੱਚ ਗਈ ਤਾਂ ਮਾਪਿਆਂ ਦੇ ਵੱਲੋਂ ਹੀ ਹਿੰਮਤ ਕੀਤੀ ਗਈ। ਮਾਂ ਹੀ ਆਪਣੀ ਧੀ ਨੂੰ ਚੁੱਕ-ਚੁੱਕ ਕੇ ਸਕੂਲ ਲੈ ਕੇ ਜਾਂਦੀ ਸੀ। ਛੋਟੀਆਂ ਜਮਾਤਾਂ ਤੋਂ ਪੜ੍ਹਦੇ ਹੋਏ ਉਹ ਵੱਡੀ ਕਲਾਸ ਦੇ ਵਿੱਚ ਪਹੁੰਚ ਗਏ ਤੇ ਗ੍ਰੈਜੂਏਸ਼ਨ ਤੱਕ ਕਰ ਲਈ। ਇਹਨਾਂ ਦੇ ਵਿਚਾਲੇ ਉਸ ਦੀ ਮਾਂ ਨੇ ਪੂਰਾ ਸਾਥ ਦਿੱਤਾ। ਜਿੱਥੇ-ਜਿੱਥੇ ਲੋੜ ਸੀ, ਉੱਥੇ ਵੱਧ ਕੇ ਮਾਂ ਆਪਣੀ ਧੀ ਦੇ ਨਾਲ ਖੜ੍ਹੀ ਹੋਈ ਅਤੇ ਫਿਰ ਇੱਕ ਦਿਨ ਆਇਆ ਜਦੋਂ ਹੁਣ ਉਸ ਦਾ ਵਿਆਹ ਕਰਨਾ ਸੀ। ਪਿਓ ਨੇ ਕਿਹਾ ਕਿ ਕਿਉਂ ਨਾ ਇਸ ਦੇ ਲਈ ਰਿਸ਼ਤਾ ਲੱਭਿਆ ਜਾਵੇ। ਗੁਰਮੀਤ ਨਾਮ ਦਾ ਮੁੰਡਾ ਲੱਭਿਆ ਗਿਆ। ਅਰੇਂਜ ਮੈਰਿਜ ਦੀ ਤਿਆਰੀ ਕੀਤੀ ਗਈ ਅਤੇ ਜਦੋਂ ਮੁੰਡੇ ਵਾਲੇ ਕੁੜੀ ਨੂੰ ਦੇਖਣ ਆਉਂਦੇ ਨੇ ਤਾਂ ਨਾਲ ਆਏ ਰਿਸ਼ਤੇਦਾਰ ਕਹਿੰਦੇ ਨੇ ਕਿ ਕੁੜੀ ਨੂੰ ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ ਕਿ ਇਹ ਤੁਰਦੀ ਕਿਵੇਂ ਹੈ। ਤਾਂ ਮੁੰਡੇ ਨੇ ਕਿਹਾ ਕਿ ਨਹੀਂ, ਜਿਹੋ ਜਿਹੀ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੈ, ਜਿੱਥੇ ਰੱਬ ਨੇ ਚਾਹਿਆ ਹੈ, ਸਭ ਕੁਝ ਉੱਥੇ ਹੀ ਹੋ ਰਿਹਾ ਹੈ ਤੇ ਹੋਣ ਦੇਵੋ। ਇਸੇ ਤਰ੍ਹਾਂ ਰਿਸ਼ਤਾ ਪੱਕਾ ਹੋਇਆ ਅਤੇ ਵਿਆਹ ਦੇ ਲਈ 1 ਸਾਲ ਦਾ ਸਮਾਂ ਪਾ ਲਿਆ ਗਿਆ। ਇਸ 1 ਸਾਲ ਦੇ ਵਿੱਚ ਰਿਸ਼ਤੇਦਾਰਾਂ ਨੇ ਕੋਈ ਕਸਰ ਨਹੀਂ ਛੱਡੀ ਭਾਨੀ ਮਾਰਨ ਦੇ ਵਿੱਚ। ਇਹੋ ਇਹੋ ਜਿਹੇ ਸ਼ਬਦ ਕਹੇ ਗਏ ਜਿਨ੍ਹਾਂ ਨੂੰ ਸੁਣ ਕੇ ਭਾਵੇਂ ਅੱਜ ਕਰੀਬ 15 ਸਾਲ ਹੋ ਚੁੱਕੇ ਨੇ ਵਿਆਹ ਨੂੰ, ਅੱਜ ਵੀ ਪੂਜਾ ਰੋ ਪੈਂਦੀ ਹੈ। ਲੋਕ ਕਹਿੰਦੇ ਸੀ ਕਿ ਮੁੰਡੇ ਵਾਲਿਆਂ ਨੇ ਆਪਣਾ ਮੁੰਡਾ ਲੱਗਦਾ ਵੇਚ ਦਿੱਤਾ ਹੈ, ਕਿਉਂਕਿ ਕੁੜੀ ਦੇ ਵਿੱਚ ਤਾਂ ਨੁਕਸ ਹੈ ਅਤੇ ਮੁੰਡਾ ਚੰਗਾ ਭਲਾ ਹੈ, ਇਹਨਾਂ ਨੂੰ ਕੀ ਲੋੜ ਪਈ ਸੀ ਉੱਥੇ ਵਿਆਹ ਕਰਵਾਉਣ ਦੀ। ਇਹੋ ਜਿਹੀਆਂ ਗੱਲਾਂ ਲਗਾਤਾਰ ਹੁੰਦੀਆਂ ਆਈਆਂ। ਐਂਗੇਜਮੈਂਟ ਵਾਲੇ ਦਿਨ ਵੀ ਤਾਨੇ ਮਿਹਣੇ ਦਿੱਤੇ ਗਏ ਅਤੇ ਕਿਸੇ ਤਰ੍ਹਾਂ ਦੇ ਨਾਲ ਇਹ ਮਾੜੀਆਂ ਗੱਲਾਂ ਕੁੜੀ ਦੇ ਕੰਨ ਦੇ ਵਿੱਚ ਵੀ ਪੈ ਗਈਆਂ। ਜ਼ਾਹਿਰ ਹੈ ਕਿ ਉਸ ਨੂੰ ਦੁੱਖ ਹੋਣਾ ਸੀ, ਉਸਨੇ ਰੋਣਾ ਸੀ, ਤੜਫਣਾ ਸੀ, ਆਪਣੀ ਕਿਸਮਤ ਨੂੰ ਕੋਸਣਾ ਸੀ ਅਤੇ ਇਹਨਾਂ ਲੋਕਾਂ ਨੂੰ ਵੀ ਜਿਹੜੇ ਕਿ ਉਸ ਦੀ ਤਕਲੀਫ ਨੂੰ ਦੇਖਦੇ ਹੋਏ ਵੀ ਸਮਝ ਨਹੀਂ ਪਾ ਰਹੇ ਸਨ। ਪਰ ਇੱਥੇ ਗੁਰਮੀਤ ਨੇ ਸਾਥ ਦਿੱਤਾ ਅਤੇ ਵਿਆਹ ਵੀ ਹੋ ਗਿਆ। ਵਿਆਹ ਦੇ ਮਗਰੋਂ ਵੀ ਹਾਲਾਤ ਸੁਖਾਲੇ ਨਹੀਂ ਰਹੇ। ਰਿਸ਼ਤੇਦਾਰ ਗੱਲਾਂ ਕਰਦੇ, ਕੁੜੀ ਨੂੰ ਨੋਟਿਸ ਕਰਦੇ ਜਦੋਂ ਉਸਦੇ ਘਰ ਆਉਂਦੇ ਅਤੇ ਬਾਅਦ ਦੇ ਵਿੱਚ ਗੱਲਾਂ ਬਣਾਉਂਦੇ।
ਪੂਜਾ ਨੇ ਦੱਸਿਆ ਕਿ ਕੁਝ ਸਮੇਂ ਬਾਅਦ ਉਸ ਦੇ ਪਿਤਾ ਦੀ ਵੀ ਜਾਨ ਚਲੀ ਗਈ ਅਤੇ ਇਸ ਗੱਲ ਦਾ ਦੁੱਖ ਉਹਨੂੰ ਬਹੁਤ ਵੱਡਾ ਲੱਗਿਆ। ਇਸ ਦੁੱਖ ਦੇ ਵਿੱਚ ਉਹ ਜੀ ਤਾਂ ਰਹੀ ਸੀ, ਪਰ ਖੁਦ ਨੂੰ ਸਮਝ ਨਹੀਂ ਪਾ ਰਹੀ ਸੀ। ਮਾਨਸਿਕ ਤੌਰ ਤੇ ਪਰੇਸ਼ਾਨ ਹੋਣਾ ਸ਼ੁਰੂ ਹੋ ਗਈ। ਪੇਕੇ ਘਰ ਦੇ ਵਿੱਚ ਚਲੀ ਗਈ ਤਾਂ ਕਿ ਕੋਈ ਥੈਰੇਪੀ ਜਾਂ ਫਿਰ ਇਲਾਜ ਕਰਵਾਇਆ ਜਾ ਸਕੇ। ਪਰ ਜਦੋਂ ਇਹ ਕੁੜੀ ਆਪਣੇ ਪੇਕੇ ਘਰ ਚਲੀ ਗਈ ਤਾਂ ਪਿੱਛੋਂ ਸੱਸ ਨੇ ਆਪਣੇ ਹੀ ਮੁੰਡੇ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ। ਉਹਨੂੰ ਕਿਹਾ ਕਿ ਉਹ ਤਾਂ ਚਲੀ ਗਈ। ਰਿਸ਼ਤੇਦਾਰ ਵੀ ਕਹਿਣ ਲੱਗੇ ਕਿ ਹੁਣ ਤੂੰ ਕਿਤੇ ਹੋਰ ਵਿਆਹ ਕਰਵਾ ਲੈ, ਤੂੰ ਹੁਣ ਉਸਨੂੰ ਛੱਡ ਦੇ, ਉਹ ਤਾਂ ਘਰ ਛੱਡ ਕੇ ਚਲੀ ਹੀ ਗਈ। ਹੁਣ ਇਹ ਸ਼ਬਦ ਸਿਰਫ ਸੱਸ ਦੇ ਵੱਲੋਂ ਹੀ ਕਹੇ ਗਏ ਸੀ ਜਾਂ ਫਿਰ ਸਿਰਫ ਰਿਸ਼ਤੇਦਾਰਾਂ ਦੇ ਵੱਲੋਂ ਕਹੇ ਗਏ ਸੀ, ਇਹ ਤਾਂ ਖੈਰ ਪੂਜਾ ਤੇ ਉਸਦਾ ਪਰਿਵਾਰ ਬਿਹਤਰ ਜਾਣਦਾ। ਘਰ ਦੇ ਵਿੱਚ ਜਦੋਂ ਇਹੋ ਜਿਹੀਆਂ ਗੱਲਾਂ ਹੋਣ ਲੱਗ ਜਾਣ ਤਾਂ ਬੇਭਰੋਸਗੀ ਦੇ ਰਿਸ਼ਤੇ ਸ਼ੁਰੂ ਹੋ ਜਾਂਦੇ ਨੇ ਅਤੇ ਕੁੜੀ ਨਾ ਚਾਹੁੰਦੇ ਹੋਏ ਵੀ ਅਜਿਹੇ ਹਾਲਾਤਾਂ ਦੇ ਵਿੱਚ ਆ ਜਾਂਦੀ ਹੈ ਜਿੱਥੇ ਉਹ ਹਰ ਸੋਚ ਨੂੰ, ਹਰ ਵਿਚਾਰ ਨੂੰ ਦੁੱਗਣਾ ਤਿੱਗਣਾ ਕਰਕੇ ਸੋਚਦੀ ਹੈ, ਪਰ ਫਿਰ ਵੀ ਸਮਝ ਨਹੀਂ ਪਾਉਂਦੀ ਕਿ ਉਹ ਕਿੱਥੇ ਗਲਤੀ ਕਰ ਰਹੀ ਹੈ, ਕਿਉਂਕਿ ਉਸਨੂੰ ਗਲਤੀ ਸਮਝ ਨਹੀਂ ਲੱਗ ਪਾਉਂਦੀ। ਲੋਕ ਸਹੀ ਗੱਲ ਨੂੰ ਵੀ ਗਲਤ ਠਹਿਰਾਉਣਾ ਸ਼ੁਰੂ ਕਰ ਦਿੰਦੇ ਨੇ। ਤਾਂ ਖੈਰ, ਥੈਰੇਪੀ ਨੂੰ ਵਿਚਾਲੇ ਹੀ ਛੱਡ ਕੇ ਪੂਜਾ ਆਪਣੇ ਸਹੁਰੇ ਘਰ ਵਾਪਸ ਆ ਗਈ। ਹਾਲਾਂਕਿ ਉਸਦੀ ਮਾਂ ਨੇ ਰੋਕਿਆ ਕਿ ਟ੍ਰੀਟਮੈਂਟ ਚੱਲ ਰਿਹਾ ਹੈ, ਬਾਅਦ ਦੇ ਵਿੱਚ ਚਲੀ ਜਾਈਂ, ਪਰ ਪੂਜਾ ਨੇ ਕਿਹਾ ਕਿ ਇਸ ਸਮੇਂ ਮੇਰਾ ਆਪਣੇ ਘਰ ਨੂੰ ਬਚਾਉਣਾ ਜ਼ਿਆਦਾ ਜ਼ਰੂਰੀ ਹੈ। ਵਾਪਸ ਆ ਗਈ। ਪੂਜਾ ਜਦੋਂ ਪ੍ਰੈਗਨੈਂਟ ਵੀ ਹੋਈ ਤਾਂ ਰਿਸ਼ਤੇਦਾਰ ਕਹਿੰਦੇ ਕਿ ਜਿਨ੍ਹਾਂ ਨੂੰ ਪੋਲੀਓ ਵਰਗੀ ਬਿਮਾਰੀ ਹੁੰਦੀ ਹੈ, ਉਹਨਾਂ ਦੇ ਬੱਚੇ ਵੀ ਇਹੋ ਜਿਹੇ ਹੀ ਪੈਦਾ ਹੁੰਦੇ ਨੇ। ਇੱਕ ਤਾਂ ਪ੍ਰੈਗਨੈਂਸੀ ਦਾ ਦੌਰ, ਕਈ ਵਿਚਾਰ ਆਣੇ ਜਾਣੇ, ਕਈ ਚਿੰਤਾਵਾਂ ਦਾ ਘਿਰ ਜਾਣਾ ਅਤੇ ਨਾਲ ਹੀ ਇਹ ਚਿੰਤਾ ਦੇ ਦੇਣੀ ਕਿ ਤੇਰੇ ਪੇਟ ਦੇ ਵਿੱਚ ਪਲ ਰਿਹਾ ਬੱਚਾ ਵੀ ਤੇਰੇ ਵਰਗਾ ਹੀ ਹੋਵੇਗਾ। ਇਹ ਸਭ ਤੋਂ ਵੱਡਾ ਦੁੱਖ ਸੀ ਉਸ ਮਾਂ ਦੇ ਲਈ। 8ਵੇਂ ਮਹੀਨੇ ਦੇ ਵਿੱਚ ਪੂਜਾ ਡਿੱਗ ਪੈਂਦੀ ਹੈ, ਪਰ ਰੱਬ ਨੇ ਦੋਹਾਂ ਨੂੰ ਬਚਾ ਲਿਆ, ਉਸਦੇ ਪੁੱਤ ਨੂੰ ਵੀ ਅਤੇ ਪੂਜਾ ਨੂੰ ਵੀ। ਅੱਜ ਪੂਜਾ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਹੈ ਜਿਸ ਦੀ ਉਮਰ ਹੁਣ ਕਰੀਬ 13 ਕੁ ਸਾਲ ਦੀ ਹੋਣੀ ਹੈ। ਤਾਂ ਲੋਕ ਕਦੇ ਨਹੀਂ ਸੋਚਦੇ ਤੁਹਾਡੇ ਬਾਰੇ, ਇਸ ਕਰਕੇ ਚਿੰਤਾ ਨਾ ਕਰੋ ਕਿ ਲੋਕ ਤੁਹਾਨੂੰ ਚੰਗਾ ਕਿਉਂ ਨਹੀਂ ਕਹਿ ਰਹੇ। ਇਹ ਨਾ ਸੋਚੋ ਕਿ ਤੁਹਾਨੂੰ ਮਾੜਾ ਕਿਉਂ ਬੋਲ ਰਹੇ ਨੇ, ਉਹਨਾਂ ਕੋਲ ਹੈ ਹੀ ਉਹ ਚੀਜ਼। ਅਕਸਰ ਲੋਕ ਦੂਸਰਿਆਂ ਨੂੰ ਉਹੀ ਦਿੰਦੇ ਨੇ ਜੋ ਉਹਨਾਂ ਦੇ ਖੁਦ ਕੋਲ ਹੁੰਦਾ ਹੈ, ਯਾਨੀ ਕਿ ਬੁਰੀਆਂ ਗੱਲਾਂ, ਬੁਰੀ ਸੋਚ, ਨਕਾਰਾਤਮਕ ਚੀਜ਼ਾਂ ਅਤੇ ਤੁਹਾਨੂੰ ਛੋਟਾ ਮਹਿਸੂਸ ਕਰਵਾਉਣਾ। ਪੂਜਾ ਕਹਿੰਦੀ ਹੈ ਕਿ ਮੈਨੂੰ ਇਹ ਬੇਚਾਰਾ ਸ਼ਬਦ ਸੁਣਨਾ ਹੀ ਚੰਗਾ ਨਹੀਂ ਲੱਗਦਾ। ਅੰਦਰੋਂ ਟੁੱਟ ਜਾਂਦੀ ਹੈ ਉਹ ਜਦੋਂ ਕੋਈ ਉਸਨੂੰ ਬੇਚਾਰਾ ਆਖਦਾ ਹੈ। ਕਦੇ-ਕਦੇ ਰੱਬ ਨਾਲ ਵੀ ਸ਼ਿਕਵਾ ਕਰਦੀ ਹੈ ਕਿ ਮੈਂ ਆਖਿਰਕਾਰ ਇਹੋ ਜਿਹਾ ਕੀ ਕਰ ਦਿੱਤਾ ਕਿ ਸਾਰੀ ਦੁਨੀਆ ਨਾਰਮਲ ਹੈ, ਸਾਰੀ ਦੁਨੀਆ ਚੰਗੀ ਭਲੀ ਹੈ, ਮੇਰੇ ਨਾਲ ਹੀ ਇੰਜ ਕਿਉਂ ਹੋਣਾ ਸੀ।
ਤਾਂ ਸ਼ਿਕਵੇ ਸ਼ਿਕਾਇਤਾਂ ਹਰੇਕ ਨੂੰ ਹੁੰਦੀਆਂ ਨੇ, ਪਰ ਇਹ ਚਲਦੀਆਂ ਰਹਿਣੀਆਂ ਨੇ ਜ਼ਿੰਦਗੀ ਦੇ ਨਾਲ, ਕਿਉਂਕਿ ਜਿਨ੍ਹਾਂ ਕੋਲ ਸਭ ਕੁਝ ਹੈ, ਜਿਨ੍ਹਾਂ ਕੋਲ ਕੁਝ ਵੀ ਨਹੀਂ, ਹਰ ਕੋਈ ਸ਼ਿਕਾਇਤ ਹੀ ਕਰ ਰਿਹਾ। ਜ਼ਿੰਦਗੀ ਨੂੰ ਸਮਝਣਾ, ਇਹਦੇ ਨਾਲ ਜੂਝਣਾ ਤੇ ਅੱਗੇ ਚੱਲਣਾ ਤੁਹਾਨੂੰ ਆਪਣੀ ਹਿੰਮਤ ਅਤੇ ਸੋਚ ਨਾਲ ਹੀ ਪਵੇਗਾ। ਕਿਸੇ ਦੂਸਰੇ ਵਿਅਕਤੀ ਤੋਂ ਤੁਸੀਂ ਚੰਗੇ ਦੀ ਉਮੀਦ ਨਹੀਂ ਕਰ ਸਕਦੇ, ਕਿਉਂਕਿ ਉਹ ਉਸ ਸਮੇਂ ਤੱਕ ਤੁਹਾਡਾ ਚੰਗਾ ਸੋਚ ਨਹੀਂ ਸਕਦੇ, ਕਰ ਨਹੀਂ ਸਕਦੇ, ਜਦੋਂ ਤੱਕ ਤੁਸੀਂ ਖੁਦ ਆਪਣੇ ਲਈ ਖੜ੍ਹੇ ਨਹੀਂ ਹੋਵੋਗੇ, ਆਪਣੇ ਲਈ ਚੰਗਾ ਨਹੀਂ ਕਰੋਗੇ। ਤੇ ਗੁਰਮੀਤ ਤੇ ਪੂਜਾ ਦੀ ਲਵ ਸਟੋਰੀ ਸੀ। ਅਰੇਂਜ ਮੈਰਿਜ ਤੋਂ ਬਾਅਦ ਦੋਹਾਂ ਦੇ ਵਿੱਚ ਪਿਆਰ ਹੀ ਇੰਨਾ ਹੈ ਕਿ ਉਹ ਫਰੈਂਡਲੀ ਬਿਹੇਵ ਕਰਦੇ ਨੇ। ਬਾਜ਼ਾਰ ਦੇ ਵਿੱਚ ਜਦੋਂ ਇਹ ਜੋੜਾ ਨਿਕਲਦਾ ਹੈ ਤਾਂ ਕੋਈ ਪਤਾ ਨਹੀਂ ਲਗਾ ਪਾਉਂਦਾ ਕਿ ਇਹ ਆਖਿਰਕਾਰ ਰਿਸ਼ਤਾ ਕੀ ਹੈ ਦੋਹਾਂ ਦੇ ਵਿਚਾਲੇ, ਕਿਉਂਕਿ ਮੁੰਡਾ ਬਿਲਕੁਲ ਠੀਕ ਠਾਕ ਹੈ। ਕੁਝ ਲੋਕ ਇਹ ਵੀ ਦੇਖਦੇ ਨੇ ਕਿ ਕੁੜੀ ਤਾਂ ਇੰਜ ਹੈ। ਦੂਸਰੇ ਪਾਸੇ ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਜਿੰਨੇ ਇਹ ਖੁਸ਼ ਨੇ, ਇਹ ਪਤੀ ਪਤਨੀ ਹੀ ਨੇ। ਤਾਂ ਇਸ ਲਵ ਸਟੋਰੀ ਤੋਂ ਤੁਸੀਂ ਕੀ ਸਿੱਖਿਆ ਅਤੇ ਉਹਨਾਂ ਲੋਕਾਂ ਨੂੰ ਕਿੰਜ ਤੁਸੀਂ ਹਿੰਮਤ ਦੇ ਸਕਦੇ ਹੋ ਜਿਹੜੇ ਖੁਦ ਨਾਲ ਜੂਝ ਰਹੇ ਹੋਣ? ਦਰਅਸਲ ਜ਼ਿੰਦਗੀ ਦੇ ਵਿੱਚ ਹਰ ਕੋਈ ਆਪਣੀਆਂ ਤਕਲੀਫਾਂ ਦੇ ਨਾਲ ਹੀ ਜੂਝ ਕੇ ਅੱਗੇ ਵਧ ਰਿਹਾ ਹੈ। ਜੇਕਰ ਆਪਾਂ ਕਿਸੇ ਨੂੰ ਉੱਚਾ ਨਹੀਂ ਚੱਕ ਸਕਦੇ ਤਾਂ ਕਿਸੇ ਨੂੰ ਥੱਲੇ ਸੁੱਟ ਕੇ ਵੀ ਅੱਗੇ ਨਾ ਨਿਕਲਿਓ। ਪੂਜਾ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਇਸ ਪੂਰੀ ਕਹਾਣੀ ਦੇ ਦਰਮਿਆਨ ਕੁਝ ਗਲਤੀ ਹੋ ਗਈ ਹੋਵੇ ਜਾਂ ਫਿਰ ਕੁਝ ਅਜਿਹਾ ਸ਼ਬਦ ਮੇਰੇ ਤੋਂ ਵੀ ਬੋਲਿਆ ਗਿਆ ਹੋਵੇ ਜਿਸ ਨੇ ਤੁਹਾਨੂੰ ਠੇਸ ਪਹੁੰਚਾਈ, ਤਾਂ ਉਸ ਦੇ ਲਈ ਮਾਫੀ। ਫਿਲਹਾਲ ਗੁਰਸ਼ਰਨ ਕੌਰ ਨੂੰ ਦਿਓ ਇਜਾਜ਼ਤ। ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।